ਪਿਛਲੇ ਸਮੇਂ ਤੋਂ ਇਹ ਯੁੱਧਬੰਦੀ ਹੋ ਚੁੱਕੀ ਸੀ, ਸੀਜ਼ਫਾਇਰ ਹੋ ਚੁੱਕਾ ਸੀ ਵੀ ਤੁਸੀਂ ਸਾਡੇ ਤੇ ਨਹੀਂ ਗੋਲੀ ਚਲਾਉਣੀ, ਅਸੀਂ ਤੁਹਾਡੇ ਤੇ ਨਹੀਂ ਚਲਾਉਣੀ, ਪਰ Israel ਦੀ ਮਿਲਟਰੀ ਨੇ ਜਿਹੜੀ ਏਅਰ ਸਟ੍ਰਾਈਕ ਆ ਗਾਜ਼ਾ ਦੇ ਉੱਤੇ ਦੁਬਾਰਾ ਲਾਂਚ ਕਰ ਦਿੱਤੀ ਆ। ਵੱਖ-ਵੱਖ ਏਰੀਏ ਉਹਨਾਂ ਦੇ, ਖਾਨ ਯੂਨਿਸ, ਰਫਾ, ਗਾਜ਼ਾ ਸਿਟੀ ਤੇ ਦੂਜੀਆਂ ਥਾਵਾਂ ਦੇ ਉੱਤੇ ਉਹਨਾਂ ਨੇ ਹਮਲੇ ਕੀਤੇ ਆ। ਘੱਟੋ ਘੱਟ ਚਾਰ ਸੌ ਚਾਰ ਫਲਸਤੀਨੀਅਨ ਮਾਰੇ ਗਏ ਨੇ ਇਸ ਹਮਲੇ ਦੇ ਵਿੱਚ, ਪੰਜ ਸੌ ਬਾਹਠ ਜ਼ਖਮੀ ਦੱਸੇ ਜਾ ਰਹੇ ਆ। ਬਹੁਤ ਸਾਰੇ ਬੱਚੇ, ਬਹੁਤ ਸਾਰੀਆਂ ਔਰਤਾਂ ਵੀ ਇਹਦੇ ਵਿੱਚ ਸ਼ਾਮਲ ਨੇ। ਇਹ ਅਟੈਕ ਦੋ ਮਹੀਨੇ ਦੇ ਸੀਜ਼ ਫਾਇਰ ਤੋਂ ਬਾਅਦ ਸ਼ੁਰੂ ਹੋਇਆ, ਜਾਂ ਇੱਦਾਂ ਕਹਿ ਲਓ ਕਿ ਇਸ ਅਟੈਕ ਦੇ ਨਾਲ ਜਿਹੜੀ ਦੋ ਮਹੀਨੇ ਦੀ ਸੀਜ਼ ਫਾਇਰ ਹੋਈ ਸੀ ਉਹ ਸਾਰੀ ਦੀ ਸਾਰੀ ਟੁੱਟ ਗਈ ਆ। Israel ਤੇ ਹਮਾਸ ਦੇ ਵਿਚਕਾਰ ਫੈਸਲਾ ਹੋਇਆ, ਸਮਝੌਤਾ ਹੋਇਆ ਸੀ ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਸਾਨੂੰ ਕੁਛ ਨਾ ਕਹੋ। ਹੁਣ ਇਹ ਜਨਵਰੀ ਉੱਨੀ ਨੂੰ ਦੁਬਾਰਾ ਇਹਨਾਂ ਨੇ ਇਹ ਸਹਿਮਤੀ ਦਿੱਤੀ ਸੀ। ਹਮਾਸ ਇਹ ਕਹਿ ਰਿਹਾ ਆ ਕਿ Israel ਨੇ ਇਹ ਕੈਂਸਲ ਕੀਤੀ, ਕਿਉਂਕਿ ਹਮਲਾ ਉਹਨਾਂ ਨੇ ਕੀਤਾ, ਇਹਦਾ ਮਤਲਬ ਸਿੱਧੀ ਸੀਜ਼ ਫਾਇਰ ਕੈਂਸਲ ਉਹਨਾਂ ਨੇ ਕੀਤੀ ਹੈ। ਤੇ ਇਹਨੂੰ ਉਹਨਾਂ ਨੇ ਕਿਹਾ ਕਿ ਇਹ ਤੁਹਾਨੂੰ ਹੁਣ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪ੍ਰੋਟੈਸਟ ਹੋਣੇ ਚਾਹੀਦੇ ਆ, ਵਿਸ਼ਵ ਦੇ ਵਿੱਚ ਇਹਦੇ ਬਾਰੇ ਵਿਰੋਧ ਹੋਣਾ ਚਾਹੀਦਾ। Israel ਨੇ ਸਿੱਧਾ ਸਿੱਧਾ ਇਹਨੂੰ ਤੋੜਿਆ। Israel ਇਹ ਕਹਿ ਰਿਹਾ ਆ, Israel ਕਹਿੰਦੇ ਠੀਕ ਆ, ਜਿਹੜੀ ਸੀਜ਼ ਫਾਇਰ ਹੋ ਗਈ ਸੀ ਦੋ ਮਹੀਨੇ ਲਈ ਹੋ ਗਈ ਸੀ, ਔਰ ਇਹਦੇ ਸੀਜ਼ ਫਾਇਰ ਦੇ ਵਿੱਚ ਸ਼ਰਤ ਇਹ ਤੈਅ ਹੋਈ ਸੀ ਵੀ ਜਿਹੜੇ ਸਾਡੇ ਬੰਦੇ ਹਮਾਸ ਨੇ ਫੜ ਕੇ ਰੱਖੇ ਆ ਉਹਨਾਂ ਨੂੰ ਵਾਪਸ ਕਰੋਗੇ ਜਾਂ ਉਹਨਾਂ ਨੂੰ ਛੱਡਣਗੇ। ਹਮਾਸ ਨੇ ਉਹ ਬੰਦੇ ਨਹੀਂ ਛੱਡੇ, ਸੀਜ਼ ਫਾਇਰ ਐਕਸਟੈਂਡ ਨਹੀਂ ਹੋਈ, ਤੇ ਫਿਰ ਆਹੀ ਕੁਛ ਹੋਣਾ ਸੀ ਵੀ ਇਹਦੇ ਵਿੱਚ ਅਸਲ ਦੇ ਵਿੱਚ ਕਸੂਰ ਸਾਰਾ ਹਮਾਸ ਦਾ ਆ। ਸੀਜ਼ ਫਾਇਰ ਦੇ ਨਿਯਮ ਤਹਿਤ ਜਿਸ ਸ਼ਰਤ ਦੇ ਉੱਤੇ ਯੁੱਧ ਰੋਕਿਆ ਗਿਆ ਸੀ, ਇਹਨਾਂ ਨੇ ਉਹ ਸ਼ਰਤ ਮੰਨੀ ਨਹੀਂ। ਹੁਣ ਬੰਬਿੰਗ ਬਹੁਤ ਜ਼ਿਆਦਾ ਹੋਈ ਹੈ ਸਿਵਿਲੀਅਨ ਏਰੀਆ ਦੇ ਵਿੱਚ। Israel ਨੇ ਜਿਹੜੀ ਇਸ ਏਅਰ ਸਟ੍ਰਾਈਕ ਦੇ ਵਿੱਚ ਬਹੁਤ ਭੀੜ ਭੜੱਕੇ ਵਾਲੇ ਇਲਾਕੇ ਜਿਹੜੇ ਨੇ, ਸਕੂਲ ਨੇ ਜਾਂ ਜਿਹੜੇ ਕਈ ਸ਼ੈਲਟਰਸ ਨੇ, ਇੰਨੇ ਜ਼ਿਆਦਾ ਟਾਰਗੇਟ ਕੀਤੇ ਆ ਕਿ ਜਿਹੜੇ ਆਮ ਨਾਗਰਿਕ ਨੇ ਉਹਨਾਂ ਦੀ ਮੌਤ ਹੋ ਗਈ ਆ। ਇੱਥੋਂ ਤੱਕ ਕਿ ਜਿਹੜੇ ਨਵ ਜਨਮੇ ਬੱਚੇ ਵੀ ਇਹਦੇ ਵਿੱਚ ਦੱਸੇ ਜਾ ਰਹੇ ਆ। ਹੁਣ ਹਸਪਤਾਲ ਗਾਜ਼ਾ ਦੇ ਵਿੱਚ ਬਹੁਤ ਜ਼ਿਆਦਾ ਨੇ, ਕਿਉਂਕਿ ਇੰਨੇ ਜ਼ਿਆਦਾ ਲੋਕਾਂ ਦਾ ਮਾਰਿਆ ਜਾਣਾ ਥੋੜ੍ਹਾ ਜਿਹਾ ਤੇ ਉਹਨਾਂ ਦਾ ਪ੍ਰਬੰਧ ਆ, ਉੱਤੋਂ ਇੰਨੇ ਜ਼ਖਮੀ ਹੋ ਗਏ, ਪਰਿਵਾਰ ਜਿਹੜੇ ਆਪਣੇ ਉੱਥੋਂ ਚੱਕ ਕੇ ਉੱਥੇ ਲਿਆ ਰਹੇ ਆ, ਥੋੜ੍ਹਾ ਜਿਹਾ ਜ਼ਿਆਦਾ ਹਾਲਤ ਮਾੜੀ ਹੋਈ ਆ। ਹੁਣ ਜਿਹੜੀਆਂ ਨੈਗੋਸ਼ੀਏਸ਼ਨਸ ਹੋਈਆਂ ਕਿ ਇਹਨੂੰ ਲੜਾਈ ਨੂੰ ਰੋਕਿਆ ਜਾਵੇ, ਉਹ ਸਾਰੀਆਂ ਨਹੀਂ ਕਾਮਯਾਬ ਹੋ ਰਹੀਆਂ ਦੋਵੇਂ ਸਾਈਡਸ ਦੇ ਉੱਤੋਂ, ਔਰ ਦੋਵੇਂ ਧਿਰਾਂ ਇੱਕ ਦੂਜੇ ਉੱਤੇ ਬਲੇਮ ਕਰ ਰਹੀਆਂ। ਲੜਾਈ ਲਗਾਤਾਰ ਜਾਰੀ ਹੈ। Israel ਦੇ ਲੀਡਰ, ਜਿਹਦੇ ਵਿੱਚ ਇਹਨਾਂ ਦੇ ਡਿਫੈਂਸ ਮਿਨਿਸਟਰ ਵੀ ਆ, ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਇਹ ਹਮਲੇ ਲਗਾਤਾਰ ਜਾਰੀ ਰਹਿਣਗੇ ਜਿੰਨਾ ਚਿਰ ਇਹ ਸਾਡੇ ਬੰਦੇ ਨਹੀਂ ਛੱਡਦੇ। ਡਿਸਟਰਕਸ਼ਨ ਬਹੁਤ ਹੋਈ ਆ, ਬਹੁਤ ਤਬਾਹੀ ਹੋਈ ਆ। ਪਹਿਲਾਂ ਵੀ ਆਪਾਂ ਜਾਣਦੇ ਹਾਂ ਕਿ ਇਹਦੇ ਨਾਲ ਗਾਜ਼ਾ ਕਿੰਨਾ ਪਹਿਲਾਂ ਤਬਾਹ ਹੋ ਚੁੱਕਿਆ, ਔਰ ਹੁਣ ਤੱਕ ਲਗਭਗ ਅਠਤਾਲੀ ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਆ। ਘਰ, ਹਸਪਤਾਲ ਤੇ ਸਕੂਲ ਸਾਰਾ ਕੁਝ ਮਤਲਬ ਤਬਾਹ ਹੋ ਕੇ ਤੇ ਉੱਥੇ ਮਲਬਾ ਬਣ ਚੁੱਕਿਆ। ਵਿਸ਼ਵ ਦੇ ਵਿੱਚ ਸ਼ਾਂਤੀ ਕਈ ਪਾਸਿਆਂ ਤੋਂ ਸੀਗੀ, ਇੱਧਰਲੇ ਪਾਸੇ ਆਸ ਸੀ ਕਿ ਉੱਨੀ ਜਨਵਰੀ ਤੋਂ ਬਾਅਦ ਜਦੋਂ ਦੀ ਯੁੱਧ ਰੁਕਿਆ ਹੈ ਥੋੜ੍ਹੀ ਬਹੁਤੀ ਲੋਕਾਂ ਨੂੰ ਰਾਹਤ ਆਏਗੀ, ਪਰ ਲੱਗਦਾ ਨਹੀਂ ਇਹ ਲੜਾਈ ਜਿਹੜੀ ਬੰਦ ਹੋਈ ਸੀ ਇੱਕ ਵਾਰੀ ਫੇਰ ਸ਼ੁਰੂ ਹੋ ਗਈ।